ਹਾਂਜੀ, ਇਹ ਸਾਡੇ ਦਰਮਿਆਨ ਐਸਡੀਓ ਪੱਤੋ ਹੀਰਾ ਸਿੰਘ ਬਿਜਲੀ ਬੋਰਡ ਪੱਤੋ ਹੀਰਾ ਸਿੰਘ ਬਿਜਲੀ ਘਰ ਤੇ ਐਕਸੀਅਨ ਸਾਹਿਬ ਬਾਘਾ ਪੁਰਾਣਾ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਜਿਹੜੀ ਬਿਜਲੀ ਸਪਲਾਈ ਦੀ ਦਿੱਕਤ ਆ ਰਹੀ ਸੀ ਪੱਤੋ ਹੀਰਾ ਸਿੰਘ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਰਤੀਆਂ ਨੂੰ, ਕਾਮਿਆਂ ਨੂੰ, ਸੋ ਤੁਹਾਡੇ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਟਰਾਂਸਫਾਰਮ ਵੱਡਾ ਸਪਲਾਈ ਚ ਕਰੀ ਜਾਂਦੇ ਮੁਲਾਜ਼ਮ ਕੰਮ, ਇਹਦੇ ਬਾਰੇ ਜਾਣਕਾਰੀ ਦਿਓ ਸਰ ਜੀ।
ਜਿਹੜਾ 66 ਕੇ ਪੱਤੋ ਹੀਰਾ ਸਿੰਘ ਬਿਜਲੀ ਘਰ ਹੈ ਉਹਦੇ 'ਚ ਦੋ ਟਰਾਂਸਫਾਰਮਰ ਹੈ।
ਜੀ,
ਜਿਹੜਾ T1 ਆ ਉਹ 31.5 ਵਾਲਾ ਹੈਗਾ, T2 ਹੈਗਾ 20 ਵਾਲਾ। ਇਹ ਟਰਾਂਸਫਾਰਮਰ ਦੇ ਗ੍ਰਿਡ ਦੀ ਓਵਰਲੋਡਿੰਗ ਹੋ ਜਾਂਦੀ ਸੀ।
ਜੀ।
ਇਹਦਾ ਹੱਲ ਸੀਗਾ ਵੀ ਇਸ ਟਰਾਂਸਫਾਰਮਰ ਨੂੰ ਵੱਡਾ ਕੀਤਾ ਜਾਵੇ, ਛੋਟੇ ਨੂੰ ਜਿਹੜਾ T2 20 ਵਾਲਾ ਹੈ। ਉਹ ਪ੍ਰਪੋਜ਼ਲ ਬਣਾਈ ਸੀਗੀ ਤੇ ਜੋ ਹੁਣ ਸਿਰੇ ਚੜ੍ਹ ਗਈ ਸੀ। ਇਹਦਾ ਕੰਮ ਵੱਡਾ ਟਰਾਂਸਫਾਰਮਰ T2 ਜਿਹੜਾ ਹੈਗਾ 31.5 ਦਾ ਹੋ ਰਿਹਾ ਹੁਣ ਇਸ ਬਿਜਲੀ ਘਰ ਵਿੱਚ ਦੋਨੋਂ ਟਰਾਂਸਫਾਰਮਰ 31.5 ਦੇ ਹੋ ਜਾਣੇ।
ਜੀ।
ਓਵਰਲੋਡ ਦੀ ਸਮੱਸਿਆ ਬਹੁਤ ਹੱਦ ਤੱਕ ਖਤਮ ਹੋ ਜਾਏਗੀ।
ਜਾਣੀ ਕਿ ਪੂਰੀ ਨਹੀਂ ਖਤਮ ਹੋ ਸਕਦੀ ਕਹਿ ਸਕਦੇ ਹੋ?
ਲੰਬੀਆਂ ਲਾਈਨਾਂ ਹੋਣ ਕਰਕੇ ਦਿੱਕਤ ਆ ਜਾਂਦੀ ਆ ਤੇ ਫੀਡਰਾਂ ਆਮ ਤੌਰ ਤੇ ਕੋਈ ਦਿੱਕਤ ਨਹੀਂ ਆਉਂਦੀ।
ਜੀ, ਤੇ ਸਰ ਅੱਜ ਬਿਜਲੀ ਕਿੰਨੇ ਸਮੇਂ ਤੱਕ ਚੱਲੇਗੀ?
ਇਹ ਟਰਾਂਸਫਾਰਮਰ ਨਵਾਂ ਲਾਇਆ ਹੈਗਾ, ਪਰਸੋਂ ਸਵੇਰ ਨੂੰ ਆਪਰੇਟਿੰਗ ਸ਼ੁਰੂ ਹੋ ਜਾਊਗਾ।
ਠੀਕ ਹੈ।
ਕਿਉਂਕਿ ਇਹਦੇ ਹੋਰ ਟੈਸਟ ਵਗੈਰਾ ਹੁੰਦੇ ਆ ਜੀ, ਚੈੱਕ ਕਰਨੇ ਹੈਗੇ, ਫਿਟਿੰਗਸ ਕਰਨੀਆਂ ਹੈਗੀਆਂ ਤੇ ਆਇਲ ਵਗੈਰਾ ਚੈੱਕ ਕਰਨਾ ਹੁੰਦਾ, ਜਿਹਦੇ ਕਰਕੇ ਕੱਲ੍ਹ ਦਿਨ ਪੂਰਾ ਲੱਗ ਜਾਣਾ।
ਜੀ, ਜੀ, ਤੇ ਬਿਜਲੀ ਸਪਲਾਈ ਠੱਪ ਰਹੇਗੀ ਕਿ ਆਏਗੀ?
ਮੋਟਰਾਂ ਵਾਲੇ ਹੋਏਗੀ ਠੱਪ ਬਾਕੀ ਘਰਾਂ ਵਾਲੀ ਸਪਲਾਈ ਉਹ ਚੱਲੇਗੀ, ਕੋਈ ਦਿੱਕਤ ਨਹੀਂ ਆਉਣੀ।
ਜੀ, ਠੀਕ ਹਾਂਜੀ, ਇਹ ਸਾਡੇ ਨਾਲ ਮਾਨਯੋਗ ਐਸਡੀਓ ਸਰ ਵੀ। ਹਾਂਜੀ ਸਰ ਜੀ, ਜਿਹੜਾ ਟਰਾਂਸਫਾਰਮ ਫਿਟਿੰਗ ਕਰ ਰਹੇ ਇਹਦੇ ਬਾਰੇ ਕੀ ਕਹੋਗੇ ਜੀ?
ਇਹਦੇ ਨਾਲ ਸੁਧਾਰ ਆਵੇਗਾ, ਵੋਲਟੇਜ ਸੁਧਾਰ ਆਵੇਗਾ ਓਵਰਲੋਡਿੰਗ ਹੋਣ ਤੋਂ ਬਚੇਗੀ ਫੀਡਰ ਦੀ ਜੋ ਕਿ ਥੋੜ੍ਹੀ ਮੋਟੀ ਮਰੀ ਸਪਲਾਈ ਕੰਪਨਸੇਟ ਕੀਤੀ ਜਾ ਸਕੇਗੀ ਓਵਰਆਲ ਇਹਦਾ ਪੋਜ਼ੀਟਿਵ ਫੀਡਬੈਕ ਹੀ ਪਬਲਿਕ ਨੂੰ, ਸਾਡੇ ਖਪਤਕਾਰਾਂ ਨੂੰ ਮਿਲੇਗਾ ਬਸ ਜੋ ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਵਧੀਆ ਹੀ ਮਿਲਣਗੇ।
ਜੀ, ਜੀ, ਜੀ। ਜੀ। ਠੀਕ ਹੈ ਜੀ, ਧੰਨਵਾਦ, ਮਿਹਰਬਾਨੀ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਸਤਨਾਮ ਸਿੰਘ ਜੀ।
ਅੱਛਾ ਭਰਾ, ਆਹ ਜਿਹੜਾ ਬਿਜਲੀ ਘਰ ਦੇ ਵਿੱਚ ਟਰਾਂਸਫਾਰਮ ਵੱਡਾ ਆਇਆ ਹਨਾ, ਕਿਸਾਨ ਜਥੇਬੰਦੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਕਾਫੀ ਸਾਲਾਂ ਤੋਂ, ਤੇ ਧਰਨਾ ਵੀ ਲੱਗਿਆ ਹੋਇਆ 3-4 ਦਿਨ ਤੋਂ ਹਨਾ, ਵੀ ਜਿਹੜਾ ਇਹ ਟਰਾਂਸਫਾਰਮ ਆਇਆ ਇਹਦੇ ਪ੍ਰਤੀ ਜਾਣਕਾਰੀ ਦਿਓ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ 7-8 ਪਿੰਡਾਂ ਦੇ ਸਹਿਯੋਗ ਨਾਲ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨੇ ਧਰਨਾ ਲਾਇਆ ਨਿਹਾਲ ਸਿੰਘ ਵਾਲੇ ਚੌਂਕ ਦੇ ਵਿੱਚ, ਕਿਉਂਕਿ ਬਿਜਲੀ ਦੀ ਜਿਹੜੀ ਸਪਲਾਈ ਸੀ ਸਾਡੀ ਬਹੁਤ ਮਾੜੀ, ਸਾਲ ਤੋਂ ਹੀ ਹੋ ਗਿਆ ਸਾਡੀ ਮੰਗ ਸੀਗੀ ਇਹ। ਮੋਟਰਾਂ ਵਾਲੀ ਤਾਂ ਸਾਨੂੰ ਕਿਤੇ 2 ਘੰਟੇ ਕਿਤੇ 3 ਘੰਟੇ ਸਪਲਾਈ ਮਿਲਦੀ ਸੀ, ਯਾਨੀ ਕਿ ਪਿਛਲੇ ਸਾਲ ਦੀ ਮੰਗ ਪੂਰੀ ਹੁੰਦੀ ਹੁੰਦੀ ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਕਿਸਾਨ ਜਥੇਬੰਦੀਆਂ ਨੇ ਤੇ ਸਾਰੇ ਕਿਸਾਨਾਂ ਨੇ, 7-8 ਪਿੰਡਾਂ ਨੇ ਰਲ ਮਿਲ ਕੇ ਧਰਨਾ ਲਾ ਕੇ ਚੌਂਕ ਦੇ ਵਿੱਚ ਸਰਕਾਰ ਦੇ ਕੰਨਾਂ ਤੇ ਪਹਿਲਾਂ ਜੂੰ ਨਹੀਂ ਸਰਕੀ। ਜਦੋਂ ਅਸੀਂ ਧਰਨਾ ਲਾਤਾ ਉਦੋਂ ਹੀ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ। ਤੀਜੇ ਦਿਨ ਟਰਾਂਸਫਾਰਮ ਸਾਡੇ ਪੱਤੋ ਹੀਰਾ ਸਿੰਘ ਵਿਖੇ ਪਹੁੰਚ ਗਿਆ, ਤੀਜੇ ਦਿਨ ਕਿਉਂਕਿ ਸਾਡੇ ਕਿਸਾਨ ਭਰਾਵਾਂ ਨੇ ਜਿਹੜਾ ਸਹਿਯੋਗ ਦਿੱਤਾ, ਯੂਨੀਅਨ ਦੇ ਬੰਦਿਆਂ ਨੇ ਦਿੱਤਾ, ਆਮ ਪਬਲਿਕ ਨੇ, ਨਿਹਾਲ ਸਿੰਘ ਵਾਲੇ ਦੇ ਮੰਡੀ ਦੇ ਜਿੰਨੇ ਦੁਕਾਨਦਾਰ, ਇੰਡਸਟਰੀ ਵਾਲੇ ਮਾਲਕ, ਸਾਰਿਆਂ ਨੇ ਸਹਿਯੋਗ ਦਿੱਤਾ, ਗਰੀਬ ਜਨਤਾ ਨੇ ਵੀ ਸਹਿਯੋਗ ਦਿੱਤਾ।
ਜੀ।
ਉਹਦਾ ਕਰਕੇ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਟਰਾਂਸਫਾਰਮ ਸਾਡੇ ਪੱਤੋ ਹੀਰਾ ਸਿੰਘ ਗ੍ਰਿਡ ਵਿੱਚ ਪਹੁੰਚ ਗਿਆ।
ਇਹਦੇ ਬਾਰੇ ਜਾਣਕਾਰੀ ਦਿਓ, ਟਰਾਂਸਫਾਰਮ ਦੀ ਹੁਣ ਸੁਵਿਧਾ ਕੀ ਹੋਊ, ਕਿੰਨੀ ਵਾਟ ਦਾ ਕੀ ਹਿਸਾਬ ਕਿਤਾਬ ਹੈ ਇਹਦਾ?
ਇਹ ਜੀ ਪਹਿਲਾਂ ਦਾ ਸੀਗਾ 20 ਦਾ ਟਰਾਂਸਫਾਰਮ ਕਿਉਂ ਓਵਰਲੋਡ ਚੱਲਦਾ ਕਰਕੇ ਸਾਨੂੰ ਤਾਂ ਹੀ ਇਹ ਮੰਗ ਸੀਗੀ ਸਾਲ ਤੋਂ, ਕਿਉਂ ਇੰਡਸਟਰੀ ਨੂੰ, ਘਰਾਂ ਨੂੰ ਲਾਈਟ ਤੇ ਮੋਟਰਾਂ ਨੂੰ ਬਿਲਕੁਲ ਸਪਲਾਈ ਨਹੀਂ ਮਿਲਦੀ ਸੀ।
ਜੀ। ਹਾਂਜੀ।
5-5 6-6 ਘੰਟੇ ਦਾ ਕੱਟ, 4-4 ਘੰਟਿਆਂ ਦਾ ਕੱਟ। ਕਿਉਂਕਿ ਹੁਣ ਇਹ 31 ਦਾ ਟਰਾਂਸਫਾਰਮ ਆ ਗਿਆ, ਦੂਜਾ ਵੀ 31 ਦਾ ਹੋ ਗਿਆ, 66 ਕੇਵੀ ਦਾ ਹੋ ਗਿਆ ਗ੍ਰਿਡ ਇਹ। ਦੂਜਾ ਨੰਬਰ ਕਿਉਂ ਇੱਕ ਗਰਮੀ ਹੈ ਬਹੁਤ ਜ਼ਿਆਦਾ, ਕਿਉਂ ਸਪਲਾਈ ਪਿੱਛੋਂ ਹੀ ਥੋੜੀ ਜਿਹੀ ਮੰਦੀ ਆ ਰਹੀ ਹੈ। ਸਰਕਾਰ ਦੇ ਵੀ ਜਿੰਨੇ ਐਮਐਲਏ ਇੱਥੋਂ ਦਾ ਆਪਣਾ ਐਮਐਲਏ ਸਾਡਾ ਮੌਜੂਦਾ ਮਨਜੀਤ ਸਿੰਘ ਬਿਲਾਸਪੁਰ, ਉਹਨੂੰ ਵੀ ਅਸੀਂ ਇੱਕ ਦੋ ਵਾਰੀ ਰਿਕੁਐਸਟ ਕੀਤੀ, ਪਰ ਉਹਨੇ ਵੀ ਥੋੜਾ ਮੋਟਾ ਅਸਰ ਹੀ ਕੀਤਾ, ਬਾਹਲਾ ਨਹੀਂ ਕੀਤਾ।
ਮਨਜੀਤ ਸਿੰਘ ਬਿਲਾਸਪੁਰ,
ਇਹਦਾ ਫਿਰ ਕਿਸਾਨਾਂ ਨੇ ਆਪ ਹੀ ਧਰਨਾ ਲਾ ਕੇ, ਕਿਸਾਨ ਯੂਨੀਅਨਾਂ ਨੇ ਧਰਨਾ ਲਾ ਕੇ, ਜਿੰਨੇ ਮਹਾਜਨਾਂ ਨੇ ਧਰਨਾ ਲਾ ਕੇ, ਗਰੀਬਾਂ ਨੇ ਧਰਨਾ ਲਾ ਕੇ, ਇਹ ਅਸੀਂ ਜਿਹੜੀ ਚੀਜ਼ ਮੰਗਾਈ ਹੈ, ਇਹ ਤਿੰਨਾਂ ਦਿਨਾਂ ਦੇ ਵਿੱਚ ਹੀ ਅਸੀਂ ਚੀਜ਼ ਮੰਗਾ ਲਈ ਹੈ। ਯਾਨੀ ਕਿ ਇਹਦਾ ਹੁਣ ਚਲੋ ਅਸੀਂ ਪ੍ਰਸ਼ਾਸਨ ਦਾ ਵੀ, ਇੱਥੋਂ ਦੇ ਗ੍ਰਿਡ ਮੁਲਾਜ਼ਮਾਂ ਦਾ ਵੀ, ਐਸਡੀਓ ਸਾਹਿਬ ਦਾ ਵੀ, ਐਕਸੀਅਨ ਸਾਹਿਬ ਦਾ ਵੀ, ਐਸਸੀ ਸਾਹਿਬ ਦਾ ਵੀ, ਕਿਸਾਨ ਜਥੇਬੰਦੀਆਂ ਦਾ, ਕਿਸਾਨਾਂ ਦਾ ਤੇ ਨਾ ਧੰਨਵਾਦ ਕਰਦੇ ਹਾਂ। ਯਾਨੀ ਕਿ ਜਿਹੜਾ ਸਾਡਾ ਕੰਮ ਵਿੱਢਿਆ ਵਾ ਸੀ ਉਹ ਸਿਰੇ ਨੇਪਰੇ ਚੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Fikarmand media, Fikarmand media ਚੰਗੀ ਗੱਲ ਹੈ।
ਸਭ ਉਹਦੀ ਦੇਖ ਰੇਖ ਚ ਹੈਗਾ। ਯੂਨੀਅਨ ਦਾ ਆਗੂ ਕੋਈ ਬੁਲਾਉਂਗੇ? ਹੈਗਾ ਕੋਈ?
ਮੈਂ ਕਹਿੰਦਾ ਜਿਹੜਾ ਇੱਥੇ ਯੂਨੀਅਨ ਦਾ ਇੱਥੇ ਮੁੰਡਾ ਹੋ ਖੜਾ ਹੋ ਖੱਟੇ, ਉਹਨੂੰ ਮਾਰ ਮਾਰ ਬਾਜ ਮਾਰ ਕੇ ਖੱਟੇ ਵਾਲੇ ਨੂੰ।
ਲਿਆ ਕਰ ਬੁਲਾਈਏ।
ਜੱਸੀ।
ਆ ਬੋਲੇ ਮਾੜਾ ਦੇ ਦੇ ਮੁੰਡੇ ਲੈਣਾ ਵੀਰੇ, ਉਹ ਦੇਣਾ ਵੀਰੇ ਨਾ।
ਬਸ ਭੈਣੇ ਹੁਣ ਧਰੀ ਜਾਂਦੇ ਸ਼ਾਮ ਨੂੰ 2-3 ਵਜੇ ਰਾਤ ਨੂੰ ਚਲਾਉਣਾ ਇਹ ਤਾਂ ਹੋਇਆ ਕੰਮ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਕਾਫੀ ਲੰਬੇ ਸਮੇਂ ਤੋਂ ਬਿਜਲੀ ਘਰ ਪੱਤੋ ਹੀਰਾ ਸਿੰਘ ਦੇ ਵਿੱਚ ਲਾਈਟ ਦੀ ਸਮੱਸਿਆ ਸੀ, ਜਿਹੜੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਕਿਰਤੀਆਂ ਦੀ, ਕਾਮਿਆਂ ਦੀ, ਦੁਕਾਨਦਾਰਾਂ ਦੀ। ਉਹ 3-4 ਦਿਨਾਂ ਤੋਂ ਕਿਸਾਨਾਂ ਵੱਲੋਂ ਨਿਹਾਲਸਿੰਘਵਾਲਾ ਵਿਖੇ ਚੌਂਕ ਦੇ ਵਿੱਚ ਧਰਨਾ ਲਾਇਆ ਗਿਆ, ਉਹ ਸੋਲਵ ਹੋ ਚੁੱਕੀ ਹੈ। ਸੋ ਸੰਬੰਧਿਤ ਅਧਿਕਾਰੀਆਂ ਵੱਲੋਂ ਜਿਹੜਾ ਇਹ ਟਰਾਂਸਫਾਰਮ ਹੈ ਉਹਦੀ ਸਪਲਾਈ ਚਾਲੂ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਫਿਟਿੰਗ ਕੀਤੀ ਜਾ ਰਹੀ ਹੈ। ਤੇ ਸੋ ਇਹਨਾਂ ਦੇ ਦਿੱਤੇ ਹੋਏ ਸਮੇਂ ਮੁਤਾਬਕ 2, 4 ਜਾਂ 6 ਘੰਟਿਆਂ ਬਾਅਦ ਜਿਹੜੀ ਸਪਲਾਈ ਹੈ ਚਾਲੂ ਹੋ ਜਾਊਗੀ। ਤੁਸੀਂ ਵੇਖ ਰਹੇ ਹੋ ਕਿ ਮੁਲਾਜ਼ਮ ਆ ਜਿਹੜੇ ਜੱਦੋ-ਜਹਿਦ ਕਰ ਰਹੇ ਆ, ਮਿਹਨਤ ਕਰ ਰਹੇ ਆ ਤੇ ਫਿਟਿੰਗ ਕਰ ਰਹੇ ਆ। ਹਾਂਜੀ ਭੁੱਲਰ ਜੀ, ਕੀ ਕਹੋਗੇ ਜੀ?
ਠੀਕ ਹੈ ਜੀ।
ਠੀਕ ਹੋ?
ਠੀਕ ਹੈ ਬਾਈ ਜੀ।